لے وی اج چھٹی کیتی کم توں، ہرفتح ٹھیک نہیں گا، رات دے نہیں ٹھیک ہیگا، پوٹیاں الٹیاں جیہیاں کرن ڈیا۔ میں کہیا میڈیسن ایہہ اگے وی لیاندی سی، ٹھنڈ ٹھنڈ لگدا لگ گئی ایہنوں۔ فیر وی کافی بچا کے رکھی دا وا، فیر وی کپڑا لیڑا تے رات نوں لیندا نہیں، ٹھنڈ ہی لگنی ایہنوں۔ ہن چلے آں ڈاکٹر صاحب کول دوائی لین واسطے ایہدی، تے ایہدے کر کے چھٹی کیتی اج، کیونکہ 11:30، 11 کو وجے ਡਾਕਟਰ ਬਹਿੰਦਾ ਵਾ۔
ਠੀਕ ਨਹੀਂ ਹੈਗਾ ਵੀ ਇੱਕ ਦਿਨ ਅੱਗੇ ਵੀ ਲਿਆਂਦੀ ਮੈਡੀਸਨ, ਪਰ ਥੋੜਾ ਫਰਕ ਨਹੀਂ ਪਿਆ ਤੇ ਹੁਣ ਫੇਰ ਅੱਜ ਚੱਲੇ ਆਂ।
ਚਲੋ, ਹੋਰ ਕਿਵੇਂ, ਸਾਰੇ ਠੀਕ ਠਾਕ? ਠੰਡ ਪੈਣ ਵੀ ਡਈ ਹੈ, ਪਤਾ ਨਹੀਂ ਕਿੱਦਾਂ ਦੀ ਠੰਡ ਪੈਣ ਡਈ ਹੈ, ਹਨਾ? ਠੰਡ ਹੈ ਵੀ ਹੈ ਤੇ ਹੈ ਵੀ ਨਹੀਂ ਹੈ।
ਬਿਮਾਰ ਜਿਹੇ ਹੁੰਦੇ ਸਾਰੇ ਹੀ, ਖਾਂਸੀ ਜ਼ੁਕਾਮ ਸਰਦੀਆਂ 'ਚ ਹੁੰਦਾ।
ਚਲੋ ਕੋਈ ਨੀ। ਲਓ, ਫਤਿਹ ਦੀ ਮੈਡੀਸਨ ਲੈਣ ਆਏ ਇੱਥੇ। ਅੱਗੇ ਉਹ ਬਾਹਰ ਖਲੋਤੇ ਆ ਤੇ ਫਤਿਹ ਰੋਈ ਜਾਣ ਡਿਆ ਅੰਦਰ। ਚਿੰਕਲ ਦੇ ਘਰ ਆਏ ਸੀ, ਇਹਦੀ ਮੈਡੀਸਨ ਲੈ ਕੇ ਆਉਂਦੇ ਆਉਂਦੇ ਮੈਂ ਕਿਹਾ ਚੱਲ ਚਿੰਕਲ ਨੂੰ ਮਿਲ ਚੱਲੇ, ਘਰੇ ਚਿੰਕਲ ਅੱਜ ਹੈਪੀ ਬਰਥਡੇ ਕੱਲਿਆਂ ਨੇ ਕਰ ਲਿਆ ਸੈਲੀਬ੍ਰੇਟ। ਹੈਂ? ਇੱਧਰ ਹੈ, ਮੈਨੂੰ ਕਿਹਾ ਚਿੰਕਲ ਨੇ ਵੈਸੇ, ਪਰ ਮੈਥੋਂ ਆ ਨਹੀਂ ਹੋਇਆ। ਚਲੋ। ਹੋਰ ਚਿੰਕਲ, ਨਜ਼ਾਰੇ? ਬਸ ਠੀਕ ਠਾਕ, ਵਧੀਆ। ਤੂੰ ਅੱਧੀ ਬਾਂਹ ਪਾਈ ਮਾਮਾ, ਇੰਨੀ ਠੰਡ ਵਾ।
ਹਾਂਜੀ।
ਤੂੰ ਅੱਧੀ ਬਾਂਹ ਪਾਈ ਤੇ ਮੈਂ ਕੋਟੀ ਪਾਈ।
ਮੈਂ ਉਹਨੇ ਕੀ ਆ, ਧੁੱਪੇ ਬੈਠਾ ਸੀ ਨਾ।
ਅੱਛਾ।
ਕਿਹੜਾ ਵੇਖਦਾ ਜੇ? ਹਾਥੀ ਵਾਲਾ ਜੇ?
ਬੜੇ ਕੋ ਵਹਿੰਦਾ ਇਹ ਕਰਦੇ ਆ। ਜਿਹੜਾ ਮਰਜ਼ੀ ਲਾ ਦੇ ਚਿੰਕਲ। ਇਹਦੀ ਦਵਾਈ ਲੈ ਕੇ ਆ ਗਏ ਆਪਾਂ।
ਇਹਦੇ ਤੇ ਨਹੀਂ ਆਪਣੇ ਆਪ ਨਾ ਲੱਗਦੇ ਉਹ।
ਕੀ?
ਸਾਡੇ ਉਹ ਲੱਗ ਜਾਂਦੇ ਨੇ ਉਸੇ।
ਇਹ ਵਹਿੰਦੇ ਨੇ ਨਾ ਜਦੋਂ ਇਹਨਾਂ ਨੇ ਇਹ ਘੱਟ ਵਹਿੰਦੇ, ਜਿਹੜਾ ਘੱਟ ਵਹਿੰਦਾ ਫਿਰ ਉਹ ਚੀਜ਼ ਉੱਤੇ ਆਪਣੇ ਆਪ ਆ ਜਾਂਦੀ। ਜਿਹੜੀ ਬੰਦਾ ਵੇਖੀ ਜਾਵੇ ਨਾ ਚੀਜ਼ ਨਾ, ਉੱਤੇ ਆ ਜਾਂਦੀ ਹੈ ਨਾ ਆਟੋਮੈਟਿਕ ਆਪੇ ਹੀ। ਬਸ ਤੇ ਆਹ ਫੇਵਰੇਟ। ਅੱਛਾ। ਮੈਂ ਕਿਹਾ ਬਰਥਡੇ ਕੱਲਿਆਂ ਨੇ ਕਰ ਲਿਆ ਸੈਲੀਬ੍ਰੇਟ। ਨਹੀਂ, ਮੈਨੂੰ ਕਿਹਾ ਸੀ। ਆ ਨਹੀਂ ਹੋਇਆ ਤੇ ਮੁੰਡਾ ਨਹੀਂ ਠੀਕ ਤੇ।
ਆਹ ਵੇਖੋ ਕਿੰਨੇ ਉਹਦੇ ਗਿਫਟਸ ਲਈ ਫਿਰਦਾ। ਮੈਂ ਕਿਹਾ ਤੂੰ ਆਪਣਾ ਦਾਜ ਚੁੱਕ ਕੇ ਹੀ ਦੇ ਦੇ। ਆ ਬੋਟਲ, ਟਿਫਨ ਵਗੈਰਾ, ਕੱਪ, ਇਹ ਬੜਾ ਖੁਸ਼ ਵਾ।
ਗਿਆ ਨਹੀਂ ਸਕੂਲੇ ਅੱਜ?
ਬੁਖਾਰ ਚੜ੍ਹਿਆ ਉਹਨੂੰ ਕੱਲ੍ਹ ਦਾ।
ਅੱਛਾ। ਭਾ ਨੂੰ ਬੁਖਾਰ ਚੜ੍ਹਿਆ ਫਤਿਹ। ਲਓ ਜੀ, ਚਿੰਕਲ ਘਰੋਂ ਆਏ ਆ ਤੇ ਚਾਹ ਪਾਣੀ ਪੀਤਾ ਉੱਧਰੋਂ ਤੇ ਆ ਗਿਆ ਹੁਣ। ਫਤਿਹ ਦੀ ਲਿਆਂਦੀ ਮੈਡੀਸਨ, ਇਹ ਖਾਣ ਡਿਆ, ਬਨਾਨਾ ਖਾਣ ਡਿਆ। ਤੇ ਪਹੁੰਚ ਚੱਲੇ ਘਰ ਆਪਾਂ ਬਸ। ਟੋਪੀ ਬੜੀ ਛੇਤੀ ਲਾਹੁੰਦਾ ਇੱਕ।
ਉਲਟੀ ਕੀਤੀ ਡੈਡੀ ਨੇ।
ਕੋਈ ਕਿਤੇ ਨਹੀਂ।
ਕਿੱਦਾਂ ਬਣ ਗਈ ਗੱਲ? ਭਾਜੀ ਡੇ ਪਕੌੜੇ ਖਾਣ ਡੇ। ਭਾਜੀ ਥੋੜੇ ਪਾਏ, ਕੀ ਗੱਲ ਆ? ਪਕੌੜੇ ਥੋੜੇ, ਲਾਲ ਚਟਨੀ ਜ਼ਿਆਦਾ ਭਾਜੀ ਨੇ ਪਾਈ। ਤੇ ਮੈਂ ਵੀ ਪਾਏ ਆ।
ਪਾਲਕ ਵਾਲੇ ਨੇ ਇਹਨਾਂ ਨੂੰ ਪਸੰਦ, ਪਾਲਕ ਵਾਲੇ।
ਪਾਲਕ ਵਾਲੇ।
ਫਤਿਹ ਵੀ ਧੁੱਕੇ ਕਰਨ ਡਿਆ ਉਧਰ।
ਉਹ ਵੀ ਖਾਣ ਡਿਆ ਹਰ ਫਤਿਹ। ਇਹ ਹੱਸਦਾ ਵਾ ਕਿ ਰੋਂਦਾ ਵਾ? ਹੈਂ?
ਚਾਹ ਪੀਣੀ? ਫਤਿਹ, ਚਾਹ ਪੀਣੀ?
ਮੰਮੀ ਮੈਂ ਆਖਿਆ, ਡੈਡੀ ਨੇ ਆਖਿਆ ਪੈਕ ਕਰਕੇ ਮੰਮੀ ਲਈ ਲੈ ਜਾ ਚਾਹ।
ਫਤਿਹ, ਚਾਹ ਪੀਣੀ? ਫਤਿਹ, ਚਾਹ ਪੀਣੀ?
ਆਹ ਲੈ ਜਾਓ ਇਹਦੇ। ਕਿਰਨ ਇੱਧਰ ਵੇ, ਕਿਰਨ ਉੱਪਰ ਕੋਟ ਪਾਇਆ, ਥੱਲੇ ਪਜਾਮਾ। ਇੱਧਰ ਵੇ।
ਇਹ ਚੱਲਦਾ।
ਡੈਡੀ ਨੇ ਕੀ ਕੀਤਾ, ਚਾਹ ਪੀ ਕੇ ਪਾਣੀ ਪੀ ਲਿਆ।
ਆ ਰਮਾਲੇ ਲਾ ਲਾ ਕੇ ਬੀਜੇ ਆ, ਰਮਾਲੇ ਬਲਗਾ
ਪਾਣੀ ਪਹਿਲਾਂ।
ਅੱਜ ਸਾਡੇ ਪ੍ਰੋਗਰਾਮ ਆ ਹਨਾ, ਘਰ ਦੇ ਲਾਗੇ ਬਿਲਕੁਲ ਘਰ। ਅੱਜ
ਚੱਲ।
ਇੱਧਰ ਦੀਪੂ ਆਇਆ ਵਾ। ਮੈਂ ਕਿਹਾ ਸੰਦੀਪ ਲਈ ਲੈ ਜਾ ਪਕੌੜੇ, ਉਹਨੇ ਲਿਫਾਫਾ ਭਰ ਲਿਆ।
ਉਹ ਟੰਗਿਆ ਹੋਵੇ ਗੇਟ ਨਾਲ ਵਿਖਾ, ਗੇਟ ਨਾ ਹੋਵੇ। ਡੈਡੀ ਇੱਧਰ ਨੂੰ ਕਰੋ, ਗੇਟ ਨਾਲ ਟੰਗਿਆ ਵਿਖਾ ਗਿਫਟ।
ਉਹ ਗੇਟ ਨਾਲ ਟੰਗਿਆ ਲਿਫਾਫਾ।
ਪਰਾਤ ਲੈ ਜਾ ਕੇ।
ਮੈਂ ਕਹਿੰਦਾ ਮੈਂ ਸਕੂਟਰੀ ਦੀ ਪਰਾਤ ਨਾ ਰੱਖ ਕੇ ਲੈ ਜਾ, ਅੱਗੇ ਰੱਖ ਕੇ ਨਾ ਸਕੂਟਰੀ ਜਾਓ ਗੋਭੀ ਵਾਲੀ।
ਸਹੀ ਗੱਲ ਈ। ਵੇਖੀ ਮੰਮੀ ਕਹਿੰਦੀ ਮੇਰਾ ਪਰਹੇਜ ਆ, ਮੰਮੀ ਨੇ ਜਾਂਦੇ ਖਾ ਲੈਣੇ ਦੋ ਚਾਰ।
ਉਹਨੇ ਮਗਰ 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 ਉਹ ਖਾ ਲੈਣੇ, ਉਹ ਚੁੱਕ ਲੈਂਦੀ ਇੱਕ ਅੱਧਾ। ਕਹਿੰਦੀ ਡੈਡੀ ਤੇਰੇ ਤੋਂ ਮੈਂ ਹੀ ਡਰਦੀ।
ਨਹੀਂ ਡਰਦੇ ਨਾ ਤੇ ਮੌਤ ਨਾ ਕਰਦੀ
ਉਧਰ ਪਕੌੜੇ ਨਿਕਲਣ ਦੇ।
ਹੱਸੀਆਂ ਹੋਵੇ।
ਚੱਲ ਫਿਰ ਰੋਟੀ ਮੈਂ ਕਿਹਾ ਵੇਖ ਹੀ ਲੈ। ਪੀਣੀ ਚਾਹ?
ਗੜਕਾ ਲਵਾਉਣ ਡੇ।
ਅਰੇ ਚਾਹ ਪੀਣੀ?
ਉਹਦੇ ਜੂੜੇ ਬੁੱਲ
ਪਤਾ ਪਕੌੜੇ ਖਾ ਲਈ।
ਆ। ਭਾਜੀ ਮੇਰੇ ਜੀਜੇ ਨੂੰ ਭੁੱਖ ਬੜੀ ਲੱਗੀ, ਰੋਟੀ ਲਾ ਦਿਓ।
ਚੁੱਪ ਕਰ
ਇਹਨੂੰ ਕਹਦੇ ਇਹਨੂੰ ਅੰਕਲ ਨੂੰ।
ਡੈਡੀ ਨੇ ਕਿਹਾ ਇਹ ਪਾਲਾ ਜੇਬ ਵਿੱਚ ਪਕੌੜੇ ਫੜ ਫੜ ਕੇ
ਡੈਡੀ ਹਿਸਾਬ ਕਿਤਾਬ ਲਾਉਣ ਦੇ ਕਦੋਂ ਰੋਟੀ ਲੱਗੇ।
ਉਹ ਆਇਆ ਨੀ?
ਸ਼ੂਗਰ ਹੈ ਡੈਡੀ, ਮੈਨੂੰ ਖੋਹ ਬੜੀ ਪੈਂਦੀ।
ਉਹ ਡੈਡੀ ਦਾ ਯਾਰ ਨਹੀਂ ਆਇਆ ਤੇਰਾ ਕੀ?
ਰੋੜ ਦੇਣੀ ਗੱਲ।
ਇੱਥੇ ਆਣ ਕੇ ਵਾਵਾ ਕਰਨ ਡਿਆ ਬਈ, ਅਸਲ 'ਚ ਨਾ ਬੁੱਲ ਖੁੱਲ ਗਏ ਨਾ ਪੂਰੇ।
ਆਂਦਾ ਤਾਰੋ।
ਕਹਿੰਦੇ ਤਾਰ ਦੂ ਥੱਲੇ ਵਕਤ ਨੂੰ ਵੜਦਿਆ ਆ।
ਫਤਿਹ ਵਾਸੀਆਂ ਮੁੰਡੀਆਂ ਵਾ। ਫਤਿਹ ਚਾ ਸੋਹਣੇ ਨੂੰ ਕੀ ਗੱਲ ਆ? ਕੀ ਗੱਲ ਆ? ਈ ਨਾਨੀ ਨੀ ਆਈ? ਨਾਨੀ ਮਾਮੀ ਵੀ ਨੀ ਆਈ ਤੇ ਨਾਨੀ ਵੀ ਨੀ ਆਈ।
ਉਹ ਆਂਦੇ ਇੱਥੇ ਘਰ ਨਾਨੀ ਨੇ ਤੇ ਖਾਣੇ ਨਹੀਂ ਤੇ ਕਹਿੰਦੀ ਮੈਂ ਖਾਣੇ।
ਹੋ ਗਏ।
ਲੈ ਵੀ ਆਪਾਂ ਬੈਠੇ ਹੁਣ ਇੱਥੇ ਤੇ ਰੋਟੀ ਅਜੇ ਆਈ ਨਹੀਂ, ਰੋਟੀ ਉਡੀਕਣ ਡੇ। ਕੰਮ ਤੋਂ ਆ ਗਏ ਆ, ਕੰਮ ਤੇ ਜਾਣਾ ਫਿਰ, ਦੁਪਹਿਰ ਟਾਈਮ ਹੋ ਜਾਣਾ। ਕਿਉਂ ਫਤਿਹ? ਫਤਿਹ ਧੁੱਪ ਸੇਕਣ ਡਿਆ। ਕਿਉਂ ਫਤਿਹ?
ਲੈ ਵੀ ਰੋਟੀ ਪਾਣੀ ਖਾ ਲਿਆ ਤੇ ਮੈਂ ਆਇਆ 12 ਵਜੇ ਦਾ ਟਾਈਮ ਕਿੰਨਾ ਹੋ ਗਿਆ? 3 ਵੱਜ ਗਏ।
ਇੱਕ ਫਤਿਹ ਦੀ ਤੇ ਹਰਗੁਣ ਦੀ ਪਲੇਟ ਲੈ ਆਓ, ਇਹਨਾਂ ਨੇ ਤਾਂ ਖਾਧਾ ਨੀ।
ਆ
ਰਾਤ ਦਾ
ਆਹੋ ਮੈਂ ਤੇ ਪਾਓ
ਇੱਕ ਬੋਕੀ
ਡੰਗ ਹੋ ਜਾਣਾ।
ਮੇਰੀ ਮੁੰਡੇ ਦੀ ਪਲੇਟ ਭਰ ਦੋ।
ਰਹਿ ਗਈ ਸਾਡੇ ਘਰੇ।
ਲੈ ਆਉਨੇ ਭਰ ਕੇ, ਕੋਈ ਨਹੀਂ ਇੱਕ। ਕਿਉਂ ਫਤਿਹ, ਖਾ ਲੇਗਾ?
ਆਖਿਓ ਆਖਿਓ ਥੋੜੀ ਲੇਟ ਖਾਂਦਾ, 3-4 ਘੰਟੇ ਦੀ ਰੋਟੀ ਆਉਂਦੀ, 3-4 ਘੰਟੇ ਦਾ ਗੈਪ ਪਾ ਖਾਂਦਾ ਉਹ।
ਨਹੀਂ, ਮੰਮੀ ਕੋਲ ਨਹੀਂ ਆਇਆ ਗਿਆ ਤਿੰਨ ਕਰਕੇ ਨਾ।
ਹਾਂ, ਤਿੰਨ ਪਲੇਟਾਂ ਉਹ।
ਆਹੋ।
ਇਹਦਾ ਇਹ ਪਤਾ ਨੀ ਕਿਉਂ ਪਰ ਹੱਥ ਹਿੱਕ ਤੇ ਮਾਰੀ ਜਾਂਦਾ, ਕਹਿੰਦਾ ਹੈ ਓਏ ਕੀ ਗੱਲ ਆ?
ਮੰਮੀ ਨੂੰ ਜਰਦੇ ਵਾਲੇ ਚੌਲ ਪਸੰਦ ਆ।
ਆ ਪਾ ਲਿਓ ਫਿਰ, ਪਾ ਲਓ ਪਾ ਲਓ ਫਿਰ ਜਾ ਕੇ।
ਆਹੋ।
ਆ ਜਾ ਫਤਿਹ, ਆ ਜਾ ਤੁਰ ਕੇ ਆ ਜਾ।
ਆ ਜਾਓ ਫਤਿਹ, ਆ ਜਾਓ। T T T T.
ਆ ਜਾ ਆ ਜਾ, ਤੁਰ ਕੇ ਆ ਜਾ ਫਤਿਹ, ਆ ਜਾ। ਆ ਜਾਓ।
ਏਦਾਂ ਇਹਦੀ ਜਾਨ ਪੈਣੀ।
ਆ ਗਏ ਨਹੀਂ ਆ, ਤੁਰ ਕੇ ਆ ਗਿਆ ਕਾਕਾ। ਆ ਜਾਓ ਨੀ, ਆ ਜਾਓ ਫਤਿਹ, ਆ ਜਾਓ ਫਤਿਹ, ਆ ਵੇਖੋ ਫਤਿਹ, ਆ ਵੇਖੋ, ਆ ਵੇਖੋ ਫਤਿਹ, ਆ ਵੇਖੋ, ਆ ਜਾਓ। ਮੇਰੇ ਭਾ ਤੇ ਬਹਿ ਗਏ ਹਾਰੇ ਨੂੰ। ਆ ਲੈ, ਆ ਲੈ ਫਤਿਹ ਚੀਜੀ, ਆ ਲੈ, ਆ ਲੈ, ਆ ਲੈ, ਲੈ ਇੱਧਰ ਵੇ, ਆ ਜਾਓ। ਬੋਲੋ ਚੀਜੀ, ਚੀਜੀਆਂ ਨੇ ਚੀਜੀਆਂ ਚੀਜੀਆਂ ਨਾ ਖਲੋ ਜਾਂਦਾ ਤਾਂ ਪੈਰ ਘੱਟ ਪੁੱਟਦਾ। ਆ ਜਾਓ। ਰਾਤੀ ਸਿਰ ਬਣਾ ਲਿਆ, ਉਹ ਰੋਡ ਪਾਇਆ ਇੱਧਰਲੇ ਹੱਥ, ਇੱਧਰਲੀ ਸਾਈਡ ਆ ਰੋਡ ਪਿਆ ਨਾ, ਰੋਡ ਪਾਇਆ ਕੱਲ ਮੰਜੇ ਤੇ ਡਿੱਗ ਪਿਆ। ਆ ਤੁਰ ਪਾ, ਤੁਰ ਪਾ, ਆ ਜਾਗਾ। ਆ ਜਾ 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 ਆ ਜਾ।